ਚੱਲੇ ਸ਼ਾਪਿੰਗ ਸੈਂਟਰ, ਜਸ ਫਤਿਹ ਦੇ ਟੁਆਏ ਸਾਰੀ। ਜਸ ਫਤਿਹ ਹੋ ਗਿਆ ਬੜਾ ਹੁਣ, ਉਹਦੇ ਮੁਤਾਬਕ ਟੁਆਏ ਉਹਦੇ ਲੈ ਕੇ ਆਈਏ ਹੁਣ। ਆਣੇ ਪੁੱਤ ਅੱਜ ਜਾ ਕੇ ਮੈਂ ਉੱਥੇ ਟੁਆਏ ਲੈ ਕੇ ਆਣੇ ਸ਼ਾਪਿੰਗ ਸੈਂਟਰ 'ਚ ਤੇ। ਓਕੇ, ਟੁਆਏ ਕਿੰਨੇ ਟੁਆਏ ਲੈ ਕੇ ਆਣੇ ਅੱਜ ਜਸ ਫਤਿਹ ਨੇ? ਅੱਛਾ, ਸਾਰੇ ਟੁਆਏ ਜਸ ਫਤਿਹ ਦੇ ਪੁਰਾਣੇ ਹੋ ਗਏ ਨਾ। ਜਸ ਫਤਿਹ ਵੱਡਾ ਹੋ ਗਿਆ ਨਾ ਸਾਡਾ। ਹੈਲੋ ਤਾਂ ਕਰਦੇ ਜਸ ਫਤਿਹ ਸਾਰਿਆਂ ਨੂੰ। ਜਸ ਫਤਿਹ, ਹੈਲੋ ਕਹਿ ਦੇ ਸਾਰਿਆਂ ਨੂੰ। ਫਲਾਈਂਗ ਕਿਸ ਵੀ ਕਰ ਦੋ, ਫਲਾਈਂਗ ਕਿਸ ਕਰ ਦੋ। ਐਂ ਕਰੋ, ਐਂ ਆ। ਅੱਛਾ, ਤੂੰ ਪਾਪਾ ਨੂੰ ਕਿੰਨਾ ਪਿਆਰ ਕਰਦਾ ਜਸ ਫਤਿਹ? ਇੰਨਾ ਪਿਆਰ ਕਰ, ਪੂਰਾ ਖੁਸ਼ ਹੋ ਜਾਂਦਾ। ਭੱਜਿਆ ਫਤਿਹ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ। ਪੂਰਾ ਖੁਸ਼ ਹੋ ਜਾਂਦਾ, ਪਤਾ ਕਿ ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ। ਬਾਹਰ ਕੱਲੇ ਨਹੀਂ ਜਾਣਾ, ਉਹਦਾ ਲੱਗਦਾ ਬਹੁਤ ਖੁਸ਼ ਹੋ ਜਾਂਦਾ। ਭੱਜੇ ਨਹੀਂ ਫਿਰੀ ਜਾਣਾ ਇਹਨੇ। ਕਿਵੇਂ ਜਸ ਫਤਿਹ ਬਾਈ? ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ। ਇਹ ਬਿਠਾ ਲਿਆ ਆਪਾਂ ਹੁਣ ਟਰਾਲੀ ਦੇ ਵਿੱਚ।
ਮੰਮੀ।
ਫਤਿਹ, ਕਿੰਨੇ ਟੋਏ ਲੈਣੇ ਤੁਸੀਂ? ਸ਼ਰਾਰਤੀ ਬੰਦਾ, ਬਹੁਤ ਸ਼ਰਾਰਤੀ ਹੈ ਬੰਦਾ। ਆ ਜਾ, ਆ ਜਾ, ਆ ਜਾ, ਭੱਜੇ, ਭੱਜੇ, ਭੱਜਿਆ। ਬਹੁਤ ਸ਼ਰਾਰਤੀ ਕਰਦਾ। ਭਵਨ ਨੂੰ ਟਾਰ ਆਹ ਚੀਜ਼ ਲੱਭ ਰਿਹਾ ਤਾਂ ਫਤਿਹ ਕਿੱਦਾਂ ਮਿਲ ਗਈ ਹੈ ਨਾ ਫਤਿਹ? ਫਤਿਹ, ਕਿੰਨੇ ਟੋਏ ਲਏ ਤੁਸੀਂ ਹੁਣ?
ਜੀ, ਆਹ ਬਾਕਸ ਵਾਲਾ ਦੇਖਿਓ ਤਾਂ, ਬਾਕਸ ਵਾਲਾ, ਆਹ ਬਾਕਸ ਵਾਲਾ ਠੀਕ ਆ, ਹਾਂ।
ਬਾਕਸ ਵਾਲਾ ਵੀ ਵਧੀਆ। ਕਿਹੜਾ ਆਹ?
ਆਹ ਵੀ ਵਧੀਆ ਹੈ।
ਆਹ?
ਵਿੱਚ ਪਾ ਕੇ। ਹਾਂ। ਨਾਲੇ ਤਾਂ ਰੱਖ ਦਿੰਦੇ ਗਿਰਨੇ ਤੇ। ਕਿੰਨੇ ਇਹਦੇ ਇਹ ਚ ਹੈਗਾ।
ਇਹ ਚ ਕੱਟੇ ਆ ਭਵਨ।
ਕਿਹੜਾ ਲੈਣਾ? ਸਾਰੇ ਲੈ ਲਓ।
ਸਾਰੇ ਨਹੀਂ, ਇੱਕ ਦੱਸੋ ਕਿਹੜਾ ਲੈਣਾ ਪੁੱਤ?
ਸੋਚਦਾ ਮੈਂ।
ਦੱਸੋ ਕਿਹੜਾ ਲੈਣਾ ਪੁੱਤ?
ਦੱਸ ਦੋ ਪੁੱਤ ਕਿਹੜਾ ਲੈਣਾ ਹੈ? ਵੱਡਾ ਆ, ਵੱਡਾ ਜਾਂ ਛੋਟਾ?
ਟਰੱਕ ਲੈਣਾ ਡਰਿਲ ਦਾ। ਇੱਕ ਇਹ ਪਸੰਦ ਕਰਿਆ ਇਹਨੂੰ, ਡਰਿਲ ਡਰੁਲ ਨਟ ਨੁਟ ਖੋਲ੍ਹਣ ਦਾ ਬੜਾ ਸ਼ੌਂਕ ਹੈ। ਆ ਲੈ ਲਈਏ ਫਤਿਹ, ਫਿਰ ਆਹ ਲੈ ਲਈਏ।
ਦੁੱਧ ਪੀਣਾ?
ਲਿਆ ਭਵਨ, ਇਹਦੇ ਇੱਕ ਅੱਧਾ ਹੋਰ ਲੱਭ ਲਈ, ਚੱਲੀਏ ਫਿਰ ਆਪਾਂ ਘਰ। ਲਿਆ ਭਵਨ। ਬਾਕੀ ਤੇ ਬਾਹਰ ਕੱਢ ਕੇ ਰੱਖ ਤੇ। ਇਹ ਕਰ ਲੈਂਦੇ ਬਿੱਲ ਹੁਣ ਆਪਾਂ। ਇਹੀ ਆਇਆ ਫਤਿਹ ਨੂੰ ਪਸੰਦ, ਇਹੀ ਹੈ ਫਤਿਹ।
ਪਾ ਲਿਆ ਬੰਦੇ ਨੇ, ਕਹਿੰਦਾ ਜਦ ਲੈਣੇ ਨਹੀਂ, ਮੈਂ ਬਿੱਲ ਕਰਾ ਲਿਆ, ਕਹਿੰਦਾ ਸਾਰੇ ਹੀ ਲੈਣੇ ਤੇ। ਚਲ ਉੱਥੇ ਟਾਰਗੇਟ ਤੇ ਲੈ ਲੈਂਦੇ, ਟਾਰਗੇਟ ਤੇ ਚੱਲ ਆਪਾਂ ਅੱਗੇ ਹੋਰ ਲੈ ਲਾਂਗੇ ਪਤੇ, ਕੋਈ ਤਾਂ ਨਹੀਂ ਹੁੰਦਾ। ਲੈ ਬਾਈ, ਬਹੁਤ ਖਰਾਬ ਬੰਦਾ ਇਹ। ਪਵਨ, ਪੁੱਛੀ ਇਹਨੂੰ ਕਿਆ ਹੋਇਆ।
ਕਿਆ ਕਿਆ ਲੈਣਾ, ਕੀ ਲੈਣਾ? ਮੈਨੂੰ ਕਦੇ ਫੁੱਲ ਵੀ ਦਵਾ ਦੇ।
ਹੈਂ?
ਮੈਨੂੰ ਕਦੇ ਐਂ ਵੀ ਕਹਿ ਦੇ ਵੀ ਫਲਾਰ ਲੈ ਲੈ, ਮੈਨੂੰ ਕਹਿੰਦਾ ਆ ਲੈ ਲੈ।
ਫੁੱਲ ਮੈਂ ਤੈਨੂੰ ਆਹ ਦੇ ਦਿੰਦਾ, ਆਹ ਲੈ ਲੈ ਫੁੱਲ।
ਉਹ ਆਇਆ ਓਰੀਜਨਲ ਆ।
ਉਹ ਲੈ ਲੂੰਗੇ ਕੋਈ ਨਾ, ਕਿਆ ਕਰਨੇ 35 ਡਾਲਰ ਨੂੰ ਪਿਆਜ਼ ਚੱਕ ਲਿਆ।
ਮੈਨੂੰ ਕਹਿੰਦਾ ਪਿਆਜ਼ ਚੱਕ ਲੈ।
ਜਸਪਤ, ਤੁਸੀਂ ਕਿਆ ਲੈਣੇ ਆ? ਜਸਪਤ ਨੇ ਤਾਂ ਹੈਪੀ ਟੂ you ਲੈਣਾ ਨਾ।
ਮੈਂ ਹੈਪੀ ਟੂ you ਦੇਦਾ।
ਹੈਪੀ ਟੂ you ਲੈਣਾ? ਕਿਹੜਾ ਹੈਪੀ ਟੂ you ਲੈਣਾ ਤੁਸੀਂ?
Happy to you.
ਆ ਫੜ, ਆ ਫੜ।
ਆਹ ਆਪਣੀ ਸ਼ੀਸ਼ੀ ਦੁੱਧ ਪੀ ਲਓ।
ਮੇਰੇ ਜੋਗਾ ਵੀ ਲੈ ਲਈ।
ਨਾ ਕਹਿ ਪਾਪਾ, ਕਹਿ ਫਤਿਹ ਨੇ ਆਪਣੇ ਜੋਗਾ ਲੈਣਾ ਬਸ। ਫਤਿਹ ਜੋਗੇ ਬਨਾਨਾ ਵੀ ਖਤਮ ਤੇ ਨਾ, ਬਨਾਨਾ ਲੈ ਲੈ ਫਤਿਹ ਜੋਗੇ। ਪਰ ਇਹਨੇ ਬਰਾਊਨੀ ਖਾਣੀ ਆ, ਆਹ ਨਹੀਂ ਖਾਂਦਾ ਜਿਹੜਾ ਉੱਪਰ ਲੱਗਿਆ ਹੋਇਆ ਹੁੰਦਾ, ਇਹ ਜਮਾਂ ਹੀ ਪਸੰਦ ਨਹੀਂ ਕਰਦਾ ਇਹ।
ਅੱਛਾ, ਉਹਦੀ ਮੰਮੀ ਤਾਂ ਕਰਦੀ ਹੋਣੀ।
ਹਾਂ, ਫਰੈਸ਼ ਲੈ ਜੂੰਗੇ ਇਹਦੇ ਜੋਗੇ ਨਾ। ਹੋਰ
ਨਹੀਂ, ਉਹਦੀ ਮੰਮੀ ਵੀ ਕਰਦੀ ਖਾਏਗੀ ਘਰ ਚ।
ਫਤਿਹ ਜੋਗੇ ਫਰੂਟ ਲੈ ਲਈਏ, ਚੱਲ ਆ ਜਾ ਫਤਿਹ। ਫਤਿਹ ਫਰੂਟ ਲੈ ਕੇ ਆਇਆ ਬਾਪਾ ਤੇਰੇ ਜੋਗਾ ਸਾਰਾ। ਔਰੇਂਜ ਇਹ ਲੈ ਲੈਂਦੇ ਆ, ਘੈਂਟ ਲੱਗਦੇ ਆ ਇਹ। ਇਹ ਲੱਗਦੇ ਜੂਸ ਜਿਹੜੇ ਆ, ਲੈ ਲੈਂਦੇ ਆ। ਔਰੇਂਜ ਬਹੁਤ ਖਾਂਦਾ ਫਤਿਹ ਸਾਡਾ। ਫਤਿਹ, ਔਰੇਂਜ ਲੈਣੇ ਆ? ਜਸ ਫਤਿਹ, ਔਰੇਂਜ
ਬਹੁਤ ਪਏ ਆ ਘਰ।
ਪਏ ਆ। ਔਰੇਂਜ ਕਿਆ ਹੋਰ ਕਿਆ ਲੈ ਫਤਿਹ ਦਾ? ਫਤਿਹ ਦਾ ਹੋਰ ਕਿਆ ਖਤਮ ਹੈ? ਫਤਿਹ, ਤੁਹਾਡਾ ਕਿਆ ਲੈਣਾ ਹੋਰ ਦੱਸੋ? ਜੂਸ ਲੈਣਾ ਹੈ?
ਚਿਪਸ ਲੈ ਲੈ ਤੂੰ, ਚਿਪਸ ਖਤਮ ਹੈ।
ਜੂਸ ਔਰ ਚਿਪਸ ਖਤਮ ਹੈ ਫਤਿਹ ਦੇ।
ਫਤਿਹ ਫਤਿਹ।
ਬ੍ਰੈਡ।
ਫਤਿਹ ਫਤਿਹ।
ਬ੍ਰੈਡ ਪਏ ਭਵਨ, ਬ੍ਰੈਡ ਕੋਈ ਨਹੀਂ ਖਾਂਦਾ।
ਬਾਉ ਨਾ ਛੱਡ।
ਪਵਨ, ਟਮਾਟਰ ਲੈ ਕੇ ਆਈ।
ਬਾਉ ਛੱਡਾ।
ਹੈਂ?
ਬਾਉ ਨਾ ਛੱਡਾ। ਬਾਉ।
ਬਾਊ ਨੂੰ ਮਾਰੂੰਗੇ ਆਪਾਂ। ਆਹ ਕਿੰਨੀਆਂ ਲੌਲੀਆਂ ਆ ਗਈਆਂ ਫਤਿਹ, ਕੇਕ ਰੌਲਾ ਪਾ ਤਿਆ ਫਤਿਹ ਨੇ ਪਹਿਲਾਂ ਹੀ। ਬਹੁਤ ਖਾਂਦਾ ਚਿਪਸ ਸਾਡਾ ਫਤਿਹ।
ਨਾ ਛੱਡਾ ਮੈਂ ਆਨਾ ਛੱਡਾ।
ਹੈਂ? ਪੌਪਕੌਰਨ ਲੈ ਲੈ ਇੱਕ ਪੈਕਟ ਲੈ ਆ ਭਵਨ।
ਮੈਂ ਠੀਕ ਹੈ।
ਜੂਸ ਲੈਣਾ ਪਤਾ? ਜੂਸ ਤੁਹਾਡਾ ਜੂਸ ਆ ਰਿਹਾ। ਕਿਹੜਾ ਜੂਸ ਲੈਣਾ? ਆ ਰਿਹਾ ਹੇਠਾਂ ਦੇਖੋ। ਕਿਹੜਾ ਲੈਣਾ? ਆ ਲੈਣਾ ਕਾ ਲੈਣਾ? ਖੁਸ਼ ਹੋ ਗਿਆ ਜੂਸ ਲੈ ਕੇ। ਯੇ ਲੈ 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 ਲੈ, ਪਾਪਾ ਨੇ ਲੈ ਲਿਆ।
ਓ।
ਹੋਰ ਦੱਸੋ ਕਿਆ ਲੈਣਾ ਤੁਸੀਂ? ਖੁਸ਼ ਹੋ ਜਾਂਦਾ। ਹੋਰ ਦੱਸੋ ਕਿਆ ਲੈਣਾ? ਹੋਰ ਲੈਣਾ ਇੱਕ ਜੂਸ? ਆ ਲੈ ਲਓ, ਚਲੋ ਆ ਲੈ ਲਿਆ। ਦੇਖੋ ਆ ਦੇਖੋ, ਉਹ ਪੂਰੀ ਪੰਜਾਬੀ ਬੋਲਦੇ ਆ। ਇਹ ਪਤਾ ਨਹੀਂ ਕਿੱਥੇ ਸਿੱਖ ਗਿਆ, ਟੁੱਟੀ ਜੀ ਪੰਜਾਬੀ ਬੋਲਦਾ ਹੈ। ਫਤਿਹ, ਤੂੰ ਖੋਲਦਾ ਹੈ? ਕਾਹਤੇ ਖੋਲ ਰਿਹਾ ਤੂੰ ਪੈਕਟ?
ਮੈਂ ਨਾ ਥੋੜਾ।
ਆ ਕਿਵੇਂ ਬੋਲਦਾ ਬਾਈ ਤੂੰ?
ਮੈਂ
ਇੱਕਣਾ ਨਹੀਂ ਬੋਲਣਾ, ਸਿੱਧੀ ਪੰਜਾਬੀ ਬੋਲਣੀ ਆਪਾਂ।
ਮੈਂ ਛੱਡ ਨਾ ਥੋੜਾ।
ਆਹ ਟੱਚ ਵਾਲੀ ਪੰਜਾਬੀ ਨਹੀਂ ਬੋਲਣੀ ਆਪਾਂ ਨੇ, ਓਕੇ?
ਮੈਂ ਕੀ?
ਆ ਕੀ ਸਿੱਧੀ ਪੰਜਾਬੀ ਬੋਲਣੀ ਆਪਾਂ ਨੇ, ਆਹ ਟੁੱਟੀ ਜੀ ਪੰਜਾਬੀ ਨਹੀਂ ਬੋਲਣੀ, ਓਕੇ? ਓਕੇ ਫਤਿਹ,
ਮੈਂ
ਆਲ ਗੁੱਡ ਹੈ ਫਿਰ, ਨਹੀਂ ਤਾਂ ਨਹੀਂ ਪੰਨੀ ਕਟਾਈ ਹੋ ਜਾਏਗਾ ਨਹੀਂ ਤੇਰੀ। ਬੋਤਲ ਆਪਾਂ ਘਰੇ ਭੁੱਲਿਆ ਤਾਂ ਲੈ ਲਈ ਹੁਣ। ਚਲੋ ਚੱਲੀਏ ਫਿਰ ਹੁਣ।
ਮੈਂ ਕਿਹਾ ਮੈਨੂੰ ਫੁੱਲ ਦਵਾ ਦਿਓ, ਆਖੇ ਜੀ ਆਲੂ ਪਿਆਜ਼ ਚੱਕ ਲੈ ਤੇ ਆਪ ਬੋਤਲ ਲੈ ਆਏ।
ਬੋਤਲ ਜ਼ਰੂਰੀ ਹੈ।
ਬੋਤਲ ਜ਼ਰੂਰੀ ਹੈ।
ਫਤਿਹ ਕਹੇ ਅਸੀਂ ਕੁੱਟ ਵੀ ਦਊਂਗੇ। ਹਾਂ।
ਬੈਲੋ।
ਹਾਂ।
ਕਿਆ?
ਕਹਿ ਪਾਪਾ ਫਤਿਹ ਦਾ ਸਮਾਨ ਲੈਣ ਆਏ ਤੇ ਫੁੱਲ ਕਿਆ ਕਰਨੇ ਕਿ ਅਸੀਂ ਗੋਭੀ ਦਾ ਫੁੱਲ ਲੈ ਲੈਂਦੇ ਆ, ਨਾਲੇ ਸਬਜ਼ੀ ਦੇ ਕੰਮ ਆਊਗਾ। ਸਮਾਨ ਸਮੂਨ ਅਸੀਂ ਲੈ ਲਿਆ। ਫਤਿਹ ਪੂਰਾ ਖੁਸ਼ ਹੋ ਗਿਆ ਆਪਣਾ ਲੈ ਕੇ ਸਮਾਨ, ਪੂਰੀ ਗਰੋਸਰੀ।
ਤੰਤਾ ਬੇਬੀ ਬੁੱਗੀ ਤੇਰੀ ਬਿੱਲੀਆਂ ਨੇ ਚੱਟੀ।
ਜਸ ਫਤਿਹ, ਇੰਨਾ ਸਮਾਨ ਕਿਹਦੇ ਜੋਗਾ ਲਿਆ ਇਹ ਸਾਰਾ?
ਕੁਛ ਨਹੀਂ, ਮੇਰਾ ਤਾਂ ਬਸ ਇੱਕ ਆਲੂ ਪਿਆਜ਼ ਹੈ ਇਹਦੇ 'ਚ।
ਨਾ ਪਾਪਾ ਦਾ ਸਾਰਾ ਸਮਾਨ ਤੇਰਾ ਹੈ ਪੁੱਤ ਇਹ।
ਹੈ ਤੁਹਾਡਾ ਹੈਗਾ ਇਹ।
ਬੋਤਲ ਹੈ ਇੱਕ।
ਮੇਨ ਤਾਂ ਬੋਤਲ ਹੈ।
ਜਸ ਫਤਿਹ, ਤੁਸੀਂ ਇੰਨੀ ਸ਼ਾਪਿੰਗ ਕਰੀ ਹੈ, ਪੈਸੇ ਪਾਪਾ ਨੂੰ ਦੇਣੇ ਪਏ ਸਾਰੇ। ਤੁਸੀਂ ਆਪਣੇ ਵਾਲਟ ਕਾਹਤੇ ਨਹੀਂ ਲੈ ਕੇ ਆਉਂਦੇ?
ਪਾਪਾ ਹੀ ਦਊਂਗੇ। ਕਿਆ?
ਤੁਸੀਂ ਆਪਣਾ ਪੈਸੇ ਕਾਹਤੇ ਨਹੀਂ ਲੈ ਕੇ ਆਉਂਦੇ ਨਾਲ?
ਕਿਉਂ ਸੇਵਿੰਗ ਕਰਦੇ ਹਾਂ ਅਸੀਂ।
ਹੈਂ? ਹੁਣ ਬੋਲਣਾ ਹੀ ਨਹੀਂ, ਬਹੁਤ ਚੁੱਪ ਕਰ, ਪਰਾਂ ਹੋ ਜਾ, ਜ਼ੋਰ ਲਾ ਲੈ। ਟੋਏ ਟੂਏ ਹੁਣ ਲੈ ਲਏ ਨੇ ਆਪਣੇ। ਹੁਣ ਇਹਦੇ 2-3 ਮਹੀਨਾ ਲੰਘ ਜੂਗਾ, 2-3 ਹਫ਼ਤੇ ਆਰਾਮ ਨਾਲ ਲੰਘ ਜਾਂਦੇ ਇਹਦੇ। ਮੇਰੇ ਕੋਲ ਵੀ ਇਹਦੇ ਨਾਲ ਦੀ ਸੇਮ ਕਾਰ ਹੈ ਨਾ, ਸਾਡੇ ਕੋਲ ਦੋਹਾਂ ਸੇਮ ਕਾਰ ਹੈ। ਮੇਰੀ ਗੱਡੀ ਤੇ ਨਾਲੇ ਘਰੇ ਰਹਿੰਦੀ ਆ। ਹਾਲਾਤ ਹੈ ਇਹਦੀ ਗੱਡੀ ਦੇ, ਆਹ ਦੇਖੋ ਕਿਵੇਂ ਗੰਦ ਹੈ। ਅੱਗੇ ਦਿਖਾ ਦਿੰਦਾ, ਉਹਨਾਂ ਤਾਂ ਕੋਈ ਬੈਠ ਨਹੀਂ ਸਕਦਾ ਬੰਦਾ। ਇਹ ਹਾਲਾਤ ਹੈ ਗੱਡੀ ਦੇ।
ਕਿਉਂ ਬੇਇੱਜ਼ਤੀ ਕਰਾਉਂਦਾ ਜਦੋਂ?
ਜਵਾਕਾਂ ਵਾਲੀ ਗੱਡੀ ਇਹੀ ਜਿਹੀ ਹੁੰਦੀ ਹੈ ਵਿੱਚ ਜਵਾਕ ਜਾਂਦਾ ਹੈ।
ਇੰਨੀ ਗੰਦੀ। ਫਤਿਹ, ਤੁਹਾਡੀ ਗੱਡੀ ਇੰਨੀ ਗੰਦੀ ਕਾਹਤੇ? ਤੁਸੀਂ ਸਾਫ਼ ਕਾਹਤੇ ਨਹੀਂ ਕਰਦੇ ਪੁੱਤ?
ਬਿਜ਼ੀ ਆ ਅਸੀਂ ਦੋਨੇ ਜਣੇ ਬਹੁਤ।
ਜਸ ਫਤਿਹ, ਤੁਹਾਡੀ ਗੱਡੀ ਇੰਨੀ ਗੰਦੀ ਕਾਹਤੇ ਹੈ? ਸਾਫ਼ ਕਾਹਤੇ? ਮੰਮਾ ਨੂੰ ਕਿਹਾ ਸਾਫ਼ ਕਰ ਗੱਡੀ ਨੂੰ।
ਨਹੀਂ, ਜਿਹਦੀ ਗੱਡੀ ਹੈ ਪਾਪਾ ਦੀ ਹੈ, ਅਸੀਂ ਚਲਾਉਂਦੇ ਆ ਬਸ, ਪਾਪਾ ਸਾਫ਼ ਕਰ।
ਇਹ ਫਤਿਹ ਹੁਣ ਖਾ ਲੇ ਕਰੂੰਗਾ, ਫਤਿਹ ਨੂੰ ਇੰਨੇ ਲਿਆ ਕੇ ਦੇਣੇ ਪਾਪਾ ਨੇ ਹਨਾ।
ਛੋਟਾ ਹੁੰਦਾ ਨਹੀਂ ਤਾਂ ਖਾਂਦਾ ਨਾ।
ਛੋਟੇ ਹੁੰਦਾ ਹੀ ਹੁਣ ਹੀ ਖਾਣ ਲੱਗ ਪਿਆ ਮੈਂ।
ਚਲਾਉਂਗੇ ਤੁਸੀਂ?
ਚਲਾ ਲੈਂਦਾ, ਮੈਨੂੰ ਫੜ ਲੈ, ਚੱਕ ਲੈ।
ਆ ਜਾ।
ਇਹ 'ਚ ਇੰਨਾ ਗੰਦ ਪਾਇਆ ਹੋਇਆ, ਇਹਨੂੰ ਸਾਫ਼ ਤਾਂ ਕਰ ਲੈ ਕਰਾ ਦੇਖੋ।
ਮੇਰਾ ਉਹ ਕਿੱਥੇ ਗਿਆ? ਕੁਛ ਨਹੀਂ ਹੁੰਦਾ, ਸਾਫ਼ ਇਹ ਜ਼ਿਆਦਾ ਸਾਫ਼, ਸਭ ਦੀ ਗੱਡੀ ਸਾਫ਼ ਹੁੰਦੀ ਹੈ, ਗੰਦੀ ਵੀ ਰੱਖਣੀ ਚਾਹੀਦੀ।
ਚੱਲੀਏ ਜਸ ਫਤਿਹ, ਤੂੰ ਕੋਈ ਹੋਰ ਚੀਜ਼ ਹੀ ਲੈਣੀ ਹੈ? ਇਹ ਰੈਸਟੋਰੈਂਟ ਕਿੰਨੇ ਵਜੇ ਖੁੱਲੂਗਾ? ਓਪਨ ਹੈ ਕਿ ਨਹੀਂ? ਕਰਨਾ ਟਰਾਈ।
ਮੈਨੂੰ ਲੱਗਦਾ 5, 5:30 ਹੁੰਦਾ। ਬੰਦ ਬੰਦ ਬੰਦ।
ਕਲੋਜ਼ ਲਿਖਿਆ ਹੋਇਆ। ਓਪਨ ਕਿਹੜਾ ਰੈਸਟੋਰੈਂਟ ਦੇਖ ਤੇ ਚੱਲਦੇ ਫਿਰ।
ਬੈਗ ਕਿੱਥੇ ਹੈ ਫਤਿਹ ਦਾ?
ਪਿੱਛੇ ਰੱਖਿਆ ਦਾ ਮੈਂ।
ਅੱਛਾ, ਉਹਦੇ ਚ ਫੋਨ ਹੈ। ਮੈਂ ਕੀ ਮੇਰਾ
ਫਤਿਹ
5 ਵਜੇ ਹੁੰਨੇ ਸਾਰੇ ਉੱਪਰ ਨਾ।
ਹੁਣ ਫਿਰ
ਘਰੇ ਚੱਲਦੇ ਆ, ਘਰੇ ਤੜਕੇ ਛੜਕੇ ਲਾ ਲੂੰਗੇ ਸਾਰਾ ਕੁਝ ਕਰ ਲੂੰਗੇ ਲੋਟ ਜਿਹੜੇ ਪਏ ਸਮਾਨ।
ਘਰੇ ਚੱਲੀਏ।
B B
ਜਸ ਫਤਿਹ, ਤੁਹਾਡੀ ਢਿੱਡੀ ਭਰ ਗਈ, ਹੋਰ ਕੁਝ ਲੈਣਾ ਪੁੱਤ ਨੇ ਮੇਰੇ ਨੇ?
ਦੇਖੀ ਕੜਾ ਛੋਟੇ ਪੀਚਾ ਨਾਲ ਰਾਤ ਦੀ ਚੂੜੀ ਗਜਰੀ।
ਕੌਣ ਕੌਣ ਕਹਿੰਦਾ ਭੈਣ ਚੋ?
ਕੌਣ ਕਹਿੰਦੇ ਭੈਣ ਚੋ?
Mama.
ਪਾਪਾ ਨੇ ਕਿਹਾ ਸੀ ਤੁਸੀਂ
ਫਤਿਹ, ਕੌਣ ਕਹਿੰਦਾ ਹੁੰਦਾ ਪੁੱਤ?
ਪਾਪਾ ਨੇ ਕਿਹਾ, ਪਾਪਾ ਕਹਿੰਦਾ, ਪਾਪਾ ਨੇ ਤੈਨੂੰ ਝਿੜਕਿਆ ਸੀ ਅੱਜ?
ਪਾਪਾ ਪਤਾ ਜਾਨ ਹੀ ਦਿੰਦਾ ਹੈ।
ਮੇਰੇ ਪਿੱਛੇ ਤੇ ਤੈਨੂੰ ਪਾਪਾ ਕੁੱਟਦਾ ਹੁੰਦਾ ਹੈ? ਹੈ ਬੋਲਣਾ ਹੀ ਨਹੀਂ ਹੁਣ,
ਆਏ ਹਾਏ ਆਏ ਹਾਏ, ਮੇਰੇ ਪਿੱਛੇ ਤੈਨੂੰ ਅੱਜ ਭਵਨ ਨੇ ਮਾਰਿਆ ਤਾਂ ਪੁੱਤ?
ਝੂਠ ਬੋਲਦਾ।
ਮਾਰਿਆ ਤਾਂ ਕਿੰਨਾ ਇੰਨਾ ਕਿੰਨਾ ਮਾਰਿਆ ਪੁੱਤ ਨੇ ਮੇਰੇ ਨੂੰ?
ਕਿੱਥੇ ਮਾਰਿਆ ਤਾਂ ਦੱਸੀ।
ਹਾਂ, ਆਜੋ ਆਜੋ, ਆਪਣੇ ਆਪੇ ਉਤਰ ਜਾਓ। ਉਤਰ ਜੂੰਗਾ ਫਤਿਹ, ਉਤਰ ਜਾ ਤਾਂ ਪੰਗੇ ਲੈਣੇ ਬਸ। ਆਪਣੇ ਟੋਏ ਚੱਕ ਲੈ ਕੇ ਚੱਲ, ਅੰਦਰ ਲੈ ਕੇ ਚੱਲ ਇਹਨਾਂ ਨੂੰ।
ਮੈਂ ਤਾਂ 20 ਵਰਗੇ ਲੱਗਦੇ ਗਧੇ, ਕਹਿੰਦਾ ਗਧੇ ਲੈ ਲੈ।
ਹੋਰ ਦੱਸ ਕਿਆ ਲੈਣੇ ਤੇ ਰੋਟੀ ਖਾ ਜਾਣ ਦੀ। ਰੈਸਟੋਰੈਂਟ ਕੋਈ ਖੁੱਲ੍ਹਾ ਨਹੀਂ ਇਸ ਟਾਈਮ।
ਰੋਟੀ ਦੀ ਗੱਲ ਨਹੀਂ, ਮੈਂ ਫੁੱਲ ਲੈਣੇ ਐ।
ਫੁੱਲ ਕਿਆ ਕਰਦੇ? ਫੁੱਲ ਉਹਦੇ ਕਿੰਨੇ ਲੱਗੇ ਹੋਏ ਆ
ਮੈਨੂੰ ਦਿਆ ਮੈਂ ਕਦੇ ਫੁੱਲ?
ਉਹਦੇ ਅੱਕ ਦੇ ਬੂਟਾ ਤੋੜ
ਵੈਲੈਂਟਾਈਨ ਡੇ ਨੂੰ ਮੈਂ ਤੁਹਾਨੂੰ ਫੁੱਲ ਦਿੰਦੀ, ਤੁਸੀਂ ਮੈਨੂੰ ਨਹੀਂ ਦਿੰਦੇ।
ਹੈ। ਫੁੱਲ ਮੈਨੂੰ ਪਸੰਦ ਨਹੀਂ, ਫੁੱਲ 'ਚ ਕੰਡੇ ਹੁੰਦੇ।
ਮੈਨੂੰ ਮੈਂ ਵੀ ਪਸੰਦ ਨਹੀਂ।
ਕਿਆ ਕਰਨ ਗਏ ਸੀ? ਆਹ ਲੈ, ਇੱਕ ਟੋਏ ਖੋਲਣਾ ਵੀ ਆ ਹੁਣੀ। ਉਹਦੇ ਵਿੱਚ ਤਾਂ ਪੁੱਤ ਨਟ ਹੈਗੇ, ਤਾਂ ਹੀ ਤਾਂ ਤੁਹਾਨੂੰ ਦਵਾ ਕੇ ਲੈ ਕੇ ਆਏ ਆ। ਤੁਸੀਂ ਇਹ ਨਟ ਚੱਕੀ ਫਿਰੀ, ਤਾਂ ਹੀ ਤਾਂ ਤੁਹਾਨੂੰ ਆ ਦਵਾ ਕੇ ਲਿਆਏ ਆ। ਇਹ ਨਹੀਂ ਹੁਣ ਤੁਸੀਂ ਛੇੜਨਾ, ਤੁਹਾਡੇ ਜੋਗੇ ਤਾਂ ਹੀ ਤਾਂ ਪੁੱਤ ਦਵਾਇਆ ਤੁਹਾਨੂੰ। ਤੁਸੀਂ ਆਹ ਨਹੀਂ ਛੇੜਨਾ ਅੰਦਰ ਜਾ।
ਵਿਆਹ ਤੋਂ ਬਾਅਦ ਦੀ, ਵਿਆਹ ਤੇ ਬਾਅਦ ਦੀ ਜ਼ਿੰਦਗੀ।
ਚੱਕ। ਦੁਖੀ ਕਰ ਲਿਆ ਮੈਨੂੰ ਤੁਸੀਂ ਦੋਵਾਂ ਨੇ।
ਅਬ ਨਵੀਂ ਮੰਮਾ ਲਿਆਈਏ, ਨਵੀਂ ਮੰਮੀ ਲਿਆਈਏ।
ਮੈਂ ਨਹੀਂ ਜਾਇਆ ਕਰਨਾ ਤੁਹਾਡੇ ਨਾਲ ਬਾਹਰ।
ਫਤਿਹ, ਫਤਿਹ, ਮੰਮਾ ਚੇਂਜ ਕਰ ਦਈਏ ਪੁੱਤ, ਚੇਂਜ ਕਰ ਦਈਏ। ਕਹਿੰਦੀ ਚੇਂਜ ਕਰ ਦੇਣੀ ਮੰਮਾ, ਕਿ ਪਾਪਾ ਨੇ ਗੋਰੀ ਲਿਆਣੀ, ਦੱਸ ਦੇ ਉਹਨੂੰ।
ਲੈ ਆ, ਤੈਨੂੰ ਖੜਾਉ ਨਾਨ ਗੋਰੀ।
ਕਹ ਪਾਪਾ ਨੇ ਕਿ ਨਵੀਂ ਮੰਮਾ ਲਿਆਣੀ ਕਿ ਗੋਰੀ ਲਿਆਣੀ ਸੀ ਨਾ।
ਜਦ ਤੈਨੂੰ ਕੱਢਣੀ ਇੱਕ ਗਾਲ ਨਾ ਆ ਕੇ ਸਵੇਰ ਤੇ ਵੀ ਆ ਕੇ ਕਹਿਣਾ ਕਹੂਗੀ ਵੀ।
ਨਹੀਂ ਤਾਂ ਸਾਡਾ ਫਤਿਹ ਆਹ ਪੇਚਕਸ ਫੜ ਕਾਲਾ ਚੱਕੀ ਫਿਰੀ ਜਾਂਦਾ ਤਾਂ।
ਹਾਏ, ਦੋ ਆ ਗਏ ਇੱਧਰ ਆਹ ਸੁਣਦਾ ਨਹੀਂ।
ਹੁਣ ਆਹ ਲੈ ਲਓ, ਆਹ ਤੁਹਾਡਾ ਹੈ ਪੁੱਤ, ਇਹਨਾਂ ਖੇਲੋ, ਖੋਲ ਲਓ ਇਹਨਾਂ ਨੂੰ ਬੈਠ ਕੇ ਨਾ, ਖੋਲ ਲਓ ਇਹ ਇਸ ਤਰ੍ਹਾਂ। ਹੁਣ ਖੇਲੀ ਜਾਊਂਗਾ ਇਹ।
ਮੈਂ ਤਾਂ ਗਰੀਬ ਦੀ ਇੱਕ ਚੀਨੀ ਹੈ।
ਬਾਈ ਬਾਕੀ ਗਰੋਸਰੀ ਗਈ ਫਤਿਹ ਦੀ, ਮੈਂ ਵੀ ਕਿਹੜੇ ਕੁਛ ਲੈ ਕੇ ਆਇਆ, ਮੈਂ ਕਿਹੜੇ ਕੁਛ ਲੈ ਕੇ ਆਇਆ।
ਮੈਂ ਤਾਂ ਗਰੀਬ ਇੱਕ ਚਾਹ ਪੀਂਦਾ ਹੈ।
ਖੁਸ਼ ਹੋ ਗਿਆ ਫਤਿਹ ਤਾਂ ਸਾਡਾ ਨਾ। ਫਤਿਹ, ਹੁਣ ਤੁਸੀਂ ਆਹ ਨਹੀਂ ਛੇੜਨਾ, ਓਕੇ? ਆਹ ਨਹੀਂ ਛੇੜਨਾ, ਓਕੇ? ਹੁਣ ਤੁਹਾਡੇ ਕੋਲ ਹੈਗਾ ਹੈ ਨਾ, ਕਰੋ thank you ਕਰ ਦੋ। ਪੂਰਾ ਖੁਸ਼ ਹੈ, ਪੂਰਾ ਖੁਸ਼ ਹੈ। ਆਹ ਲੈ ਕੇ ਤੇ ਬਸ ਹੁਣ ਆਹ ਬਸ ਇਹਦੇ ਨਾਲ ਜੇ ਪਾਪਾ ਤੁਹਾਨੂੰ ਹੋਰ ਦਵਾ ਕੇ ਲਿਆਉਂਗਾ, ਫਿਰ ਕਸੀ ਜਾਏ ਕਰੀ ਬੈਠ ਕੇ, ਕਿਉਂਕਿ ਮੇਰੇ ਪਰ ਰਹਿੰਦਾ ਹੁਣ ਪਿੱਛੇ ਤੇ ਨਾ, ਫਿਰ ਤੰਗ ਨਹੀਂ ਕਰਦਾ ਮੈਨੂੰ ਫਿਰ। ਇਹ ਪੁੱਤ ਇੱਥੇ ਲੱਗਣੀ, ਇਹ ਇੱਥੇ ਲੱਗਣੀ ਆ, ਦੇਖੋ ਇਹਨੂੰ ਕਸੋ ਹੁਣ, ਇਹਨੂੰ ਦੱਬ ਕੇ ਨਾ।
ਕਾਹਦੀ ਰੋਟੀ ਖਾਣੀ, ਕਣਕ ਦੀ, ਮੱਕੀ ਦੀ?